ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਅੱਜ ਦੀ ਕਹਾਣੀ ਵਿੱਚ ਮਲੋਟ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਗਰੀਬ ਜਿਹਾ ਨੌਜਵਾਨ ਲੜਕਾ ਰਹਿੰਦਾ ਹੈ। ਉਸ ਦਾ ਨਾਮ ਗੋਗੀ ਹੈ। ਗੋਗੀ ਦੇ ਮਾਤਾ-ਪਿਤਾ ਘਰ ਦੀ ਗਰੀਬੀ ਵਿੱਚ ਇਲਾਜ ਨਾ ਹੋਣ ਕਾਰਨ ਇਸ ਦੁਨੀਆ ਨੂੰ ਛੱਡ ਗਏ। ਗੋਗੀ ਆਪਣੇ ਮਾਤਾ-ਪਿਤਾ ਦੇ ਦੁੱਖ ਵਿੱਚ ਸ਼ਰਾਬ ਪੀਣ ਲੱਗਾ, ਜਿਸ ਕਰਕੇ ਉਸ ਦਾ ਵਿਆਹ ਨਹੀਂ ਹੋ ਰਿਹਾ ਸੀ। ਗੋਗੀ ਨੂੰ ਚੁੱਲ੍ਹੇ ਤੇ ਹੱਥ ਸਾੜਦੇ ਦੇਖ ਕੇ ਉਸ ਦੀਆਂ ਗੁਆਂਢਣਾਂ ਕਹਿੰਦੀਆਂ ਕਿ ਗੋਗੀ, ਜੇ ਤੂੰ ਸ਼ਰਾਬ ਨਾ ਪੀਂਦਾ ਹੁੰਦਾ ਤਾਂ ਅਸੀਂ ਤੇਰਾ ਵਿਆਹ ਕਰਵਾ ਦਿੰਦੀਆਂ। ਗੋਗੀ ਉਹਨਾਂ ਦੀ ਗੱਲ ਨੂੰ ਮਜ਼ਾਕ ਸਮਝਦਾ ਤੇ ਗੁੱਸਾ ਕਰ ਜਾਂਦਾ। ਇੱਕ ਦਿਨ ਗੋਗੀ ਆਪਣੇ ਦੋਸਤ ਨਾਲ ਹਸਪਤਾਲ ਗਿਆ। ਉੱਥੇ ਉਸਨੇ ਇੱਕ ਔਰਤ ਦੇਖੀ ਜਿਸ ਦੇ ਕੁੱਛੜ ਇੱਕ ਬੱਚਾ ਚੁੱਕਿਆ ਹੋਇਆ ਸੀ ਅਤੇ ਉਹ ਬੈਠੀ ਰੋ ਰਹੀ ਸੀ। ਗੋਗੀ ਉਸਨੂੰ ਰੋਣ ਦਾ ਕਾਰਨ ਪੁੱਛਦਾ ਹੈ ਤਾਂ ਉਹ ਦੱਸਦੀ ਹੈ ਕਿ ਮੇਰਾ ਬੱਚਾ ਬਹੁਤ ਬਿਮਾਰ ਹੈ, ਪਰ ਮੇਰੇ ਕੋਲ ਬੱਚੇ ਦਾ ਇਲਾਜ ਕਰਾਉਣ ਲਈ ਪੈਸੇ ਨਹੀਂ ਹਨ। ਗੋਗੀ ਉਸ ਔਰਤ ਦੇ ਬੱਚੇ ਦਾ ਇਲਾਜ ਕਰਵਾਉਂਦਾ ਹੈ। ਜਦੋਂ ਉਸ ਦਾ ਬੱਚਾ ਠੀਕ ਹੋ ਜਾਂਦਾ ਹੈ, ਗੋਗੀ ਹਰ ਰੋਜ਼ ਉਸ ਦੇ ਬੱਚੇ ਦਾ ਹਾਲ ਜਾਣਨ ਲਈ ਉਸ ਦੇ ਕੋਲ ਜਾਣ ਲੱਗਿਆ, ਜਿਸ ਕਾਰਨ ਪਿੰਡ ਦੇ ਲੋਕ ਉਹਨਾਂ ਬਾਰੇ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਨ ਲੱਗੇ। ਫਿਰ ਗੋਗੀ ਨੇ ਜੋ ਕੀਤਾ, ਉਹ ਜਾਣਨ ਲਈ ਤੁਹਾਨੂੰ ਪੂਰੀ ਕਹਾਣੀ ਸੁਣਨੀ ਪਵੇਗੀ। ਕਰਨੈਲ ਸਿੰਘ ਤੇ ਸੀਤੋ ਕੌਰ ਦਾ ਜਦੋਂ ਵਿਆਹ ਹੋਇਆ ਤਾਂ ਉਹਨਾਂ ਦੇ ਘਰ ਬਹੁਤ ਗਰੀਬੀ ਸੀ। ਕਰਨੈਲ ਸਿੰਘ ਦਿਹਾੜੀਆਂ ਕਰਦਾ ਸੀ ਤੇ ਸੀਤੋ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਸੀ, ਜਿਸ ਕਰਕੇ ਉਹਨਾਂ ਦਾ ਗੁਜ਼ਾਰਾ ਵਧੀਆ ਚੱਲ ਰਿਹਾ ਸੀ। ਦੋ ਸਾਲ ਪਿੱਛੋਂ ਸੀਤੋ ਨੇ ਇੱਕ ਬੇਟੇ ਨੂੰ ਜਨਮ ਦਿੱਤਾ। ਉਹਨਾਂ ਨੇ ਆਪਣੇ ਬੇਟੇ ਦਾ ਨਾਮ ਗੋਗੀ ਰੱਖਿਆ। ਉਹ ਆਪਣੇ ਬੇਟੇ ਨੂੰ ਚਾਵਾਂ ਲਾਡਾਂ ਨਾਲ ਪਾਲਣ ਲੱਗੇ। ਕਹਿੰਦੇ ਹਨ ਕਿ ਮਾਤਾ-ਪਿਤਾ ਚਾਹੇ ਕਿੰਨੇ ਵੀ ਗਰੀਬ ਹੋਣ, ਉਹ ਆਪਣੇ ਬੱਚੇ ਨੂੰ ਹਰ ਸੁੱਖ ਸਹੂਲਤ ਦੇਣ ਦੀ ਕੋਸ਼ਿਸ਼ ਕਰਦੇ ਹਨ। ਇਸ ਲਈ ਗੋਗੀ ਦੇ ਮਾਤਾ-ਪਿਤਾ ਨੇ ਵੀ ਉਸ ਨੂੰ ਪਾਲਣ ਵਿੱਚ ਕੋਈ ਕਸਰ ਨਾ ਛੱਡੀ। ਉਹਨਾਂ ਨੇ ਆਪ ਗਰੀਬੀ ਕੱਟ ਕੇ ਗੋਗੀ ਨੂੰ ਪੜ੍ਹਨ ਲਾਇਆ, ਪਰ ਗੋਗੀ ਸਕੂਲ ਜਾਣ ਤੋਂ ਟਲਦਾ ਰਹਿੰਦਾ ਸੀ। ਉਹ ਦੋਨੇ ਆਪਣੇ ਮੁੰਡੇ ਨੂੰ ਸਮਝਾਉਂਦੇ ਕਿ ਪੁੱਤਰ, ਸਾਡੀ ਉਮਰ ਤਾਂ ਜਿਵੇਂ-ਕਿਵੇਂ ਲੰਘ ਗਈ ਹੈ, ਜੇਕਰ ਤੂੰ ਪੜ੍ਹ ਲਵੇਂ ਤਾਂ ਤੇਰੀ ਜ਼ਿੰਦਗੀ ਬਣ ਜਾਵੇ। ਪਰ ਗੋਗੀ ਸਿਰੇ ਦਾ ਘਟੋਲ ਸੀ। ਉਹ ਆਪਣੇ ਮਾਂ-ਪਿਓ ਦੀ ਗੱਲ ਨਾ ਗੌਲਦਾ। ਨੌਵੀਂ ਜਮਾਤ ਵਿੱਚ ਹੀ ਨਸ਼ੇੜੀ ਕਿਸਮ ਦੇ ਮੁੰਡਿਆਂ ਨਾਲ ਉੱਠਣ-ਬੈਠਣ ਲੱਗ ਪਿਆ।
ਗੋਗੀ ਦੇ ਮਾਤਾ-ਪਿਤਾ ਨੂੰ ਜਦੋਂ ਇਹ ਪਤਾ ਲੱਗਿਆ ਕਿ ਗੋਗੀ ਨਸ਼ੇ ਕਰਨ ਲੱਗ ਗਿਆ ਹੈ, ਤਾਂ ਉਹ ਇਹ ਸਦਮਾ ਨਹੀਂ ਸਹਾਰ ਸਕੇ ਅਤੇ ਥੋੜ੍ਹੇ ਟਾਈਮ ਵਿੱਚ ਹੀ ਰੱਬ ਨੂੰ ਪਿਆਰੇ ਹੋ ਗਏ। ਹੁਣ ਗੋਗੀ ਬਿਲਕੁਲ ਇਕੱਲਾ ਰਹਿ ਗਿਆ ਤਾਂ ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀ ਗਲਤੀ ਕਰਕੇ ਉਸ ਦੇ ਮਾਤਾ-ਪਿਤਾ ਇਸ ਦੁਨੀਆ ਤੋਂ ਚਲੇ ਗਏ। ਉਸ ਨੂੰ ਅਹਿਸਾਸ ਹੋਣ ਲੱਗਾ ਕਿ ਉਸ ਦੇ ਮਾਤਾ-ਪਿਤਾ ਨੇ ਤਾਂ ਉਹਦੇ ਪਾਲਣ ਪੋਸ਼ਣ ਵਿੱਚ ਕੋਈ ਕਮੀ ਨਹੀਂ ਰੱਖੀ ਸੀ, ਮੈਂ ਹੀ ਆਪਣੇ ਮਾਤਾ-ਪਿਤਾ ਦੀ ਕਦਰ ਨਹੀਂ ਕੀਤੀ। ਇਸ ਗਮ ਵਿੱਚ ਗੋਗੀ ਹੋਰ ਵੀ ਜ਼ਿਆਦਾ ਸ਼ਰਾਬ ਪੀਣ ਲੱਗ ਪਿਆ। ਜਦੋਂ ਗੋਗੀ ਚੁੱਲ੍ਹੇ 'ਤੇ ਹੱਥ ਮਚਾਉਂਦਾ ਤਾਂ ਉਸ ਦੇ ਆਂਢ-ਗੁਆਂਢ ਦੀਆਂ ਔਰਤਾਂ ਕਹਿੰਦੀਆਂ, ਜੇ ਤੂੰ ਚੱਜ ਦਾ ਹੁੰਦਾ ਤਾਂ ਅਸੀਂ ਤੇਰਾ ਵਿਆਹ ਕਰਾ ਦਿੰਦੀਆਂ, ਜੇਕਰ ਕਿਸੇ ਕੰਮ 'ਤੇ ਲੱਗਿਆ ਹੁੰਦਾ ਤਾਂ ਤੈਨੂੰ ਰਿਸ਼ਤਿਆਂ ਦੇ ਤੋੜੇ ਸੀ। ਗੋਗੀ ਇਹਨਾਂ ਗੱਲਾਂ ਨੂੰ ਮਿਹਣੇ ਸਮਝ ਕੇ ਪਾਣੀ ਵਾਂਗ ਪੀ ਜਾਂਦਾ। ਉਸ ਨੇ ਸ਼ਰਾਬ ਛੱਡਣ ਦਾ ਕਦੇ ਵੀ ਨਾ ਸੋਚਿਆ। ਸਮਾਂ ਲੰਘਦਾ ਗਿਆ। ਇੱਕ ਦਿਨ ਗੋਗੀ ਆਪਣੇ ਦੋਸਤ ਨਾਲ ਹਸਪਤਾਲ ਗਿਆ। ਹਸਪਤਾਲ ਵਿੱਚ ਇੱਕ ਔਰਤ ਬੱਚੇ ਨੂੰ ਕੁੱਛੜ ਚੁੱਕੀ ਬੈਠੀ ਰੋ ਰਹੀ ਸੀ। ਗੋਗੀ ਨੇ ਉਸ ਨੂੰ ਰੋਣ ਦਾ ਕਾਰਨ ਪੁੱਛਿਆ ਤਾਂ ਉਸ ਨੇ ਦੱਸਿਆ ਕਿ ਮੇਰਾ ਬੱਚਾ ਬਿਮਾਰ ਹੈ, ਮੇਰੇ ਕੋਲ ਦਵਾਈ ਦਿਵਾਉਣ ਲਈ ਪੈਸੇ ਨਹੀਂ ਹਨ। ਗੋਗੀ ਨੂੰ ਉਸ ਬੱਚੇ 'ਤੇ ਤਰਸ ਆ ਜਾਂਦਾ ਹੈ। ਗੋਗੀ ਉਸ ਦੇ ਮੁੰਡੇ ਦਾ ਇਲਾਜ ਕਰਵਾਉਂਦਾ ਹੈ। ਡਾਕਟਰ ਉਸ ਦੇ ਮੁੰਡੇ ਨੂੰ ਦਵਾਈ ਦਿੰਦੇ ਹਨ। ਗੋਗੀ ਉਸ ਔਰਤ ਨੂੰ ਪੁੱਛਦਾ ਹੈ ਕਿ ਤੁਹਾਡਾ ਘਰ ਕਿੱਥੇ ਹੈ, ਮੈਂ ਤੁਹਾਨੂੰ ਘਰ ਛੱਡ ਆਉਂਦਾ ਹਾਂ। ਤਾਂ ਉਹ ਔਰਤ ਕਹਿੰਦੀ ਹੈ ਕਿ ਮੇਰਾ ਤਾਂ ਕੋਈ ਘਰ ਨਹੀਂ ਹੈ, ਮੈਂ ਤਾਂ ਇਸੇ ਤਰ੍ਹਾਂ ਸੜਕਾਂ 'ਤੇ ਧੱਕੇ ਖਾਂਦੀ ਫਿਰਦੀ ਹਾਂ। ਗੋਗੀ ਉਸ ਔਰਤ ਨੂੰ ਉਸ ਦੇ ਪਤੀ ਬਾਰੇ ਪੁੱਛਦਾ ਹੈ ਤਾਂ ਉਹ ਕਹਿੰਦੀ ਹੈ ਕਿ ਮੇਰੇ ਪਤੀ ਨੇ ਕਿਸੇ ਦੂਜੀ ਔਰਤ ਲਈ ਮੈਨੂੰ ਘਰੋਂ ਕੱਢ ਦਿੱਤਾ ਹੈ। ਮੇਰਾ ਇਸ ਦੁਨੀਆ ਵਿੱਚ ਹੋਰ ਕੋਈ ਨਹੀਂ ਹੈ। ਮੈਂ ਅਤੇ ਮੇਰਾ ਪੁੱਤਰ ਬਿਲਕੁਲ ਇਕੱਲੇ ਰਹਿ ਗਏ ਹਾਂ। ਗੋਗੀ ਉਸ ਨੂੰ ਕਹਿੰਦਾ ਹੈ ਕਿ ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਤੁਸੀਂ ਮੇਰੇ ਨਾਲ ਮੇਰੇ ਘਰ ਰਹਿ ਸਕਦੇ ਹੋ। ਉਹ ਔਰਤ ਗੋਗੀ ਦੇ ਘਰ ਆ ਜਾਂਦੀ ਹੈ। ਹੁਣ ਉਹ ਔਰਤ ਗੋਗੀ ਦਾ ਰੋਟੀ ਪਾਣੀ ਬਣਾਉਣ ਲੱਗੀ। ਕੁਝ ਹੀ ਦਿਨਾਂ ਵਿੱਚ ਉਸ ਨੇ ਗੋਗੀ ਦੇ ਘਰ ਦਾ ਨਕਸ਼ਾ ਬਦਲ ਦਿੱਤਾ। ਪਿੰਡ ਵਿੱਚ ਗੱਲ ਫੈਲ ਗਈ ਕਿ ਗੋਗੀ ਇੱਕ ਬੇਗਾਨੀ ਔਰਤ ਨੂੰ ਲਈ ਫਿਰਦਾ ਹੈ, ਜਿਸ ਨਾਲ ਉਹਦਾ ਵਿਆਹ ਵੀ ਨਹੀਂ ਹੋਇਆ। ਲੋਕਾਂ ਦੀਆਂ ਗੱਲਾਂ ਸੁਣ ਕੇ ਗੋਗੀ ਨੂੰ ਵੀ ਬੁਰਾ ਲੱਗਿਆ। ਗੋਗੀ ਉਸ ਔਰਤ ਨੂੰ ਕਹਿੰਦਾ ਹੈ ਕਿ ਜੇ ਤੂੰ ਇਸ ਤਰ੍ਹਾਂ ਮੇਰੇ ਨਾਲ ਰਹੇਂਗੀ ਤਾਂ ਲੋਕ ਤੇਰੇ ਅਤੇ ਮੇਰੇ ਬਾਰੇ ਗਲਤ ਗੱਲਾਂ ਕਰਨਗੇ, ਕਿਉਂ ਨਾ ਅਸੀਂ ਵਿਆਹ ਕਰਵਾ ਲਈਏ। ਉਹ ਔਰਤ ਵੀ ਗੋਗੀ ਦੀ ਗੱਲ ਮੰਨ ਜਾਂਦੀ ਹੈ। ਦੋਨੋਂ ਜਾਣੇ ਵਿਆਹ ਕਰਵਾ ਲੈਂਦੇ ਨੇ। ਉਹ ਦੋਨੇ ਇੱਕ ਦੂਜੇ ਨਾਲ ਪਤੀ-ਪਤਨੀ ਦੀ ਤਰ੍ਹਾਂ ਰਹਿਣ ਲੱਗਦੇ ਹਨ। ਉਹ ਔਰਤ ਘਰ ਦੇ ਕੰਮ ਕਰਦੀ ਅਤੇ ਗੋਗੀ ਲੋਕਾਂ ਦੇ ਖੇਤਾਂ ਵਿੱਚ ਦਿਹਾੜੀ 'ਤੇ ਚਲਿਆ ਜਾਂਦਾ। ਪਰ ਗੋਗੀ ਆਪਣੀ ਸ਼ਰਾਬ ਪੀਣ ਦੀ ਆਦਤ ਤੋਂ ਮਜਬੂਰ ਸੀ। ਇੱਕ ਦਿਨ ਉਹ ਦੋਸਤਾਂ ਨਾਲ ਬੈਠਾ ਸ਼ਰਾਬ ਪੀ ਰਿਹਾ ਸੀ। ਗੋਗੀ ਨੇ ਜਦੋਂ ਆਪਣੇ ਦੋਸਤਾਂ ਤੋਂ ਸ਼ਰਾਬ ਦੀ ਹੋਰ ਬੋਤਲ ਮੰਗੀ ਤਾਂ ਉਹਨਾਂ ਨੇ ਕਿਹਾ ਕਿ ਪਹਿਲਾਂ ਪਿਛਲੇ ਪੈਸੇ ਦੇ, ਫੇਰ ਤੈਨੂੰ ਸ਼ਰਾਬ ਦੀ ਬੋਤਲ ਦੇਵਾਂਗੇ। ਪਰ ਗੋਗੀ ਕੋਲ ਪੈਸੇ ਨਹੀਂ ਸੀ, ਇਸ ਲਈ ਉਸਨੇ ਆਪਣੇ ਮੁੰਡੇ ਨੂੰ ਵੇਚ ਕੇ ਸ਼ਰਾਬ ਦੀ ਬੋਤਲ ਲੈ ਲਈ। ਦਾਰੂ ਦੇ ਨਸ਼ੇ ਵਿੱਚ ਲੜਖੜਾਉਂਦਾ ਹੋਇਆ ਉਹ ਜਦੋਂ ਆਪਣੇ ਘਰ ਆਉਂਦਾ ਹੈ ਤਾਂ ਉਸਦੀ ਘਰਵਾਲੀ ਦਰਵਾਜ਼ਾ ਖੋਲ੍ਹਦੀ ਹੈ ਅਤੇ ਉਹ ਵੇਖਦੀ ਹੈ ਕਿ ਗੋਗੀ ਦਾਰੂ ਨਾਲ ਰੱਜਿਆ ਹੋਇਆ ਹੈ ਤੇ ਮੁੰਡਾ ਵੀ ਉਸਦੇ ਨਾਲ ਨਹੀਂ ਹੈ। ਉਸ ਨੂੰ ਪੁੱਛਦੀ ਹੈ ਕਿ ਤੁਸੀਂ ਮੁੰਡੇ ਨੂੰ ਨਾਲ ਲੈ ਕੇ ਗਏ ਸੀ, ਮੁੰਡਾ ਕਿੱਥੇ ਹੈ? ਗੋਗੀ ਕਹਿਣ ਲੱਗਿਆ ਕਿ ਮੈਂ ਕਦੋਂ ਲੈ ਕੇ ਗਿਆ ਸੀ ਮੁੰਡੇ ਨੂੰ? ਤਾਂ ਉਸਦੇ ਘਰਵਾਲੀ ਪਿੱਟਣ ਲੱਗ ਜਾਂਦੀ ਹੈ। ਉਹ ਕਹਿੰਦੀ ਹੈ, ਮੈਨੂੰ ਪਤਾ ਹੈ ਤੂੰ ਦਾਰੂ ਪੀਣ ਲਈ ਮੇਰੇ ਮੁੰਡੇ ਨੂੰ ਵੇਚ ਆਇਆ ਹੈ। ਉਹ ਗੋਗੀ ਨੂੰ ਗਾਲ੍ਹਾਂ ਕੱਢਣ ਲੱਗ ਜਾਂਦੀ ਹੈ। ਆਂਢ-ਗੁਆਂਢ ਇਕੱਠਾ ਹੋ ਜਾਂਦਾ ਹੈ ਤੇ ਉਸ ਨੂੰ ਰੋਣ ਦਾ ਕਾਰਨ ਪੁੱਛਦੇ ਹਨ ਤਾਂ ਉਹ ਔਰਤ ਕਹਿਣ ਲੱਗੀ, ਗੋਗੀ ਮੇਰੇ ਮੁੰਡੇ ਨੂੰ ਲੈ ਕੇ ਗਿਆ ਸੀ, ਆਪ ਦਾਰੂ ਨਾਲ ਰੱਜ ਕੇ ਆ ਗਿਆ। ਮੈਨੂੰ ਤਾਂ ਲੱਗਦਾ ਹੈ ਇਹ ਮੇਰੇ ਮੁੰਡੇ ਨੂੰ ਵੇਚ ਆਇਆ ਹੈ। ਘਰ ਦੇ ਵਿੱਚ ਕਾਫੀ ਕਲੇਸ਼ ਸ਼ੁਰੂ ਹੋ ਜਾਂਦਾ ਹੈ। ਉਸ ਦੇ ਘਰਵਾਲੀ ਧਾਹਾਂ ਮਾਰ ਕੇ ਰੋਂਦੀ ਹੈ ਅਤੇ ਕਹਿੰਦੀ ਹੈ ਕਿ ਮੇਰੇ ਕਰਮ ਫੁੱਟੇ ਸੀ ਜਿਹੜਾ ਮੈਂ ਤੇਰੇ ਵਰਗੇ ਸ਼ਰਾਬੀ 'ਤੇ ਯਕੀਨ ਕੀਤਾ। ਗੋਗੀ ਨੂੰ ਇਹ ਗੱਲਾਂ ਸੁਣ ਕੇ ਆਪਣੇ ਆਪ 'ਤੇ ਬਹੁਤ ਗੁੱਸਾ ਆਉਂਦਾ ਹੈ। ਉਹ ਆਪਣੇ ਆਪ ਨੂੰ ਕੋਸਦਾ ਹੈ ਤੇ ਉਨ੍ਹੀਂ ਪੈਰੀਂ ਹੀ ਘਰੋਂ ਨਿਕਲ ਜਾਂਦਾ ਹੈ। ਉਸ ਦੀ ਸਾਰੀ ਦਾਰੂ ਦਾ ਨਸ਼ਾ ਉਤਰ ਜਾਂਦਾ ਹੈ ਤੇ ਉਹ ਰੱਬ ਅੱਗੇ ਅਰਦਾਸ ਕਰਦਾ ਹੈ ਕਿ ਹੇ ਪਰਮਾਤਮਾ, ਇੱਕ ਵਾਰ ਮੇਰੇ ਮੁੰਡੇ ਨੂੰ ਮੈਨੂੰ ਮਿਲਾ ਦੇ। ਅੱਜ ਤੋਂ ਬਾਅਦ ਮੈਂ ਕਦੇ ਦਾਰੂ ਨੂੰ ਹੱਥ ਵੀ ਨਹੀਂ ਲਾਵਾਂਗਾ। ਇਸ ਤਰ੍ਹਾਂ ਗੋਗੀ ਆਪਣੇ ਦੋਸਤਾਂ ਕੋਲ ਜਾਂਦਾ ਹੈ ਤੇ ਉਹਨਾਂ ਦੇ ਤਰਲੇ ਕਰਦਾ ਹੈ।
ਕਿ ਮੈਂ ਤੁਹਾਨੂੰ ਤੁਹਾਡੇ ਪੈਸੇ ਦੇ ਦੇਵਾਂਗਾ, ਪਰ ਮੈਨੂੰ ਮੇਰਾ ਬੱਚਾ ਵਾਪਸ ਕਰ ਦਿਓ। ਉਸ ਦੇ ਦੋਸਤ ਵੀ ਉਸ ਨੂੰ ਬੱਚਾ ਵਾਪਸ ਕਰ ਦਿੰਦੇ ਹਨ। ਉਹ ਕਹਿੰਦੇ ਹਨ ਕਿ ਠੀਕ ਹੈ, ਸਾਨੂੰ ਸਾਡੇ ਪੈਸੇ ਮਿਲਣੇ ਚਾਹੀਦੇ ਨੇ, ਤੂੰ ਬੱਚੇ ਨੂੰ ਲਿਜਾ ਸਕਦਾ ਹੈ। ਗੋਗੀ ਭੱਜ ਕੇ ਜਾ ਕੇ ਮੁੰਡੇ ਨੂੰ ਚੁੱਕ ਲੈਂਦਾ ਹੈ ਤੇ ਆਪਣੇ ਗਲ ਨਾਲ ਲਾਉਂਦਾ ਹੈ। ਉਸ ਦਾ ਮੁੰਡਾ ਪੁੱਛਦਾ ਹੈ ਕਿ ਤੁਸੀਂ ਮੈਨੂੰ ਛੱਡ ਕੇ ਕਿੱਥੇ ਚਲੇ ਗਏ ਸੀ, ਮੈਂ ਤੁਹਾਨੂੰ ਲੱਭ ਰਿਹਾ ਸੀ। ਗੋਗੀ ਮੁੰਡੇ ਨੂੰ ਲੈ ਕੇ ਘਰ ਆ ਜਾਂਦਾ ਹੈ। ਜਦੋਂ ਗੋਗੀ ਦੀ ਘਰਵਾਲੀ ਨੇ ਆਪਣੇ ਮੁੰਡੇ ਨੂੰ ਵੇਖਿਆ ਤਾਂ ਉਹ ਭੱਜ ਕੇ ਆਪਣੇ ਮੁੰਡੇ ਨੂੰ ਚੁੱਕਦੀ ਹੈ ਤੇ ਉਸ ਨੂੰ ਬਹੁਤ ਪਿਆਰ ਕਰਦੀ ਹੈ। ਉਹ ਗੋਗੀ ਨੂੰ ਕੋਸਦੀ ਹੈ। ਗੋਗੀ ਆਪਣੀ ਘਰਵਾਲੀ ਤੋਂ ਮਾਫ਼ੀ ਮੰਗਦਾ ਹੈ। ਗੋਗੀ ਕਹਿੰਦਾ ਹੈ ਕਿ ਮੇਰੇ ਤੋਂ ਗਲਤੀ ਹੋਈ ਹੈ, ਇਸ ਦੀ ਚਾਹੇ ਮੈਨੂੰ ਤੂੰ ਜੋ ਮਰਜ਼ੀ ਸਜ਼ਾ ਦੇ ਦੇ, ਪਰ ਤੂੰ ਮੈਨੂੰ ਛੱਡ ਕੇ ਨਾ ਜਾਈਂ, ਕਿਉਂਕਿ ਤੇਰੇ ਆਉਣ ਨਾਲ ਮੇਰੀ ਜ਼ਿੰਦਗੀ ਬਦਲ ਗਈ ਹੈ, ਮੇਰੀ ਜ਼ਿੰਦਗੀ ਸੋਹਣੀ ਹੋ ਗਈ ਹੈ। ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ ਕਿ ਅੱਜ ਤੋਂ ਬਾਅਦ ਮੈਂ ਕਦੇ ਵੀ ਦਾਰੂ ਨੂੰ ਹੱਥ ਨਹੀਂ ਲਾਵਾਂਗਾ। ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੈ, ਕਿਉਂਕਿ ਦਾਰੂ ਦੇ ਨਸ਼ੇ ਕਰਕੇ ਪਹਿਲਾਂ ਮੈਂ ਆਪਣੇ ਮਾਤਾ-ਪਿਤਾ ਨੂੰ ਗਵਾ ਲਿਆ ਤੇ ਉਹ ਤਾਂ ਹੁਣ ਵਾਪਸ ਨਹੀਂ ਆ ਸਕਦੇ, ਪਰ ਮੈਂ ਤੈਨੂੰ ਨਹੀਂ ਖੋਣਾ ਚਾਹੁੰਦਾ, ਪਲੀਜ਼ ਮੈਨੂੰ ਮਾਫ਼ ਕਰ ਦੇ। ਗੋਗੀ ਨੂੰ ਇਸ ਤਰ੍ਹਾਂ ਤਰਲੇ ਕਰਦੇ ਵੇਖ ਕੇ ਉਸ ਦੀਆਂ ਗੁਆਂਢਣਾਂ ਉਸ ਦੀ ਘਰਵਾਲੀ ਨੂੰ ਕਹਿੰਦੀਆਂ ਨੇ ਕਿ ਤੈਨੂੰ ਗੋਗੀ ਨੂੰ ਇੱਕ ਮੌਕਾ ਦੇ ਦੇਣਾ ਚਾਹੀਦਾ ਹੈ। ਤਾਂ ਗੋਗੀ ਦੇ ਘਰਵਾਲੀ ਉਸ ਨੂੰ ਮਾਫ਼ ਕਰਦੀ ਹੈ। ਉਸ ਦਿਨ ਤੋਂ ਬਾਅਦ ਗੋਗੀ ਪੂਰੀ ਮਿਹਨਤ ਨਾਲ ਕੰਮ ਕਰਦਾ ਹੈ। ਉਸ ਨੇ ਦਾਰੂ ਪੀਣੀ ਛੱਡ ਦਿੱਤੀ। ਉਹ ਬਹੁਤ ਮਿਹਨਤ ਕਰਨ ਲੱਗਿਆ। ਫਿਰ ਉਸਨੇ ਆਪਣਾ ਮੁੰਡਾ ਇੱਕ ਵਧੀਆ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਹੁਣ ਗੋਗੀ ਦੇ ਘਰ ਦਾ ਨਕਸ਼ਾ ਹੀ ਬਦਲ ਗਿਆ ਸੀ। ਉਹ ਆਪਣੀ ਪਤਨੀ ਨਾਲ ਬਹੁਤ ਖੁਸ਼ੀ-ਖੁਸ਼ੀ ਰਹਿਣ ਲੱਗਦਾ ਹੈ। ਹਾਂਜੀ ਦੋਸਤੋ, ਨਸ਼ਾ ਬੰਦੇ ਦੀ ਮੱਤ ਮਾਰ ਦਿੰਦਾ ਹੈ। ਗੋਗੀ ਦਾ ਛੋਟੀ ਉਮਰ ਵਿੱਚ ਨਸ਼ਾ ਕਰਨਾ ਜਿੱਥੇ ਉਸਦੇ ਮਾਂ-ਪਿਓ ਦੀ ਜਾਨ ਲੈ ਲੈਂਦਾ ਹੈ, ਉਸ ਦਾ ਪੁੱਤਰ ਵੀ ਉਸਦੇ ਹੱਥੋਂ ਖੁੱਸ ਗਿਆ ਸੀ। ਨਸ਼ਾ ਕੋਈ ਵੀ ਚੰਗਾ ਨਹੀਂ ਹੁੰਦਾ, ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ। ਕੀ ਨੇ ਤੁਹਾਡੇ ਇਸ ਕਹਾਣੀ ਨੂੰ ਲੈ ਕੇ ਵਿਚਾਰ, comment ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਹੱਸਦੇ ਵਸਦੇ ਰਹੋ, ਰੱਬ ਰਾਖਾ।